ਸਭ ਤੋਂ ਵਧੀਆ ਸਾਗ ਮੇਰਾ। ਆ 500 ਰੁਪਈਆ ਇਨਾਮ ਜੇ ਮੇਰਾ ਕਿਸੇ ਦਾ ਸਾਗ ਮਾੜਾ ਬਣੇ। ਬਹੁਤ ਵਧੀਆ ਸਾਗ ਸਰੋਂ ਦਾ।
ਜਸਵਿੰਦਰ ਭੋਲੀ ਕਹਿ ਰਹੇ, ਜੇ ਸਾਗ ਮੇਰਾ ਮਾੜਾ ਬਣ ਜਾਵੇ ਤੇ 500 ਰੁਪਈਆ ਇਨਾਮ ਵੀ ਦਊਂਗੀ।
ਹਾਂ।
ਹਾਂਜੀ।
ਸਭ ਤੋਂ ਪਹਿਲਾਂ ਪੰਜਾਬੀ ਆ ਗਏ ਓਏ।
ਪੰਜਾਬੀ ਆ ਗਏ ਓਏ।
ਪੰਜਾਬੀ, ਦਲਜੀਤ ਸਾਂਝ, ਹਾਂ। ਮੇਰਾ ਛੋਟਾ ਵੀਰ, ਹਾਂ। ਵਸਦਾ ਰਵੇ, ਰਸਦਾ ਰਵੇ, ਰੱਬ ਉਹਨੂੰ ਦੋਹਤੇ ਪੋਤੇ ਦਵੇ। ਮਨਕੀਰਤ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਨਾ ਦੁਨੀਆ ਦੀ, ਉਹਨਾਂ ਵਾਸਤੇ ਮੈਂ ਬਾਜੀਗਰ ਬਰਾਦਰੀ ਵੱਲੋਂ ਕਹਿ ਰਹੀ ਹਾਂ ਕਿ ਰੱਬ ਉਹਨਾਂ ਨੂੰ ਦੋਹਤੇ ਪੋਤੇ ਦਵੇ, ਚੜ੍ਹਦੀ ਕਲਾ ਕਰੇ ਮਾਲਕ, ਉਹਨਾਂ ਨੂੰ ਇੰਨਾ ਦਵੇ ਕੋਈ ਕਮੀ ਨਾ ਰਵੇ।
ਕਿਆ ਬਾਤ! ਮੇਨ ਖਾਣਾ ਸਰਦੀਆਂ ਦਾ ਸਪੈਸ਼ਲੀ।
ਚਾਕੂ ਫੜਾ ਦਵਾ।
ਇੱਥੇ ਜਸਵਿੰਦਰ ਭੋਲੀ ਜੀ, ਹਾਂਜੀ, ਜਸਵਿੰਦਰ ਭੋਲੀ ਜੀ ਸਾਗ ਵਾਲੀ।
ਹਾਂ, ਚਾਕੂ ਲਿਆ ਦਵਾ।
ਤੇ ਆਪਣੇ ਆਪ ਕੱਟ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਰਾਜੀ ਰਹੋ ਜੀ।
ਕੀ ਹਾਲ? ਹਾਂਜੀ, ਤੇ ਆਪਾਂ ਇੱਥੋਂ ਅੱਜ ਆਏ ਸੀ ਜਲੰਧਰ ਦੇ ਵਿੱਚ ਸਟੇਸ਼ਨ ਰੋਡ ਤੇ, ਲੰਘਦੇ ਲੰਘਦੇ ਅਸੀਂ ਦੇਖਿਆ ਕਿ ਪੰਜਾਬੀਆਂ ਦਾ ਜਿਹੜਾ ਮੇਨ ਖਾਣਾ ਆ, ਸਰੋਂ ਦਾ ਸਾਗ ਤੇ ਮੱਕੀ ਦੀਆਂ ਰੋਟੀਆਂ।
ਹਾਂਜੀ।
ਹਾਂਜੀ, ਤੇ ਗੰਦਲਾਂ ਦਾ ਸਾਗ, ਗਾਣਿਆਂ ਦੇ।
ਸਰੋਂ ਦਾ ਬਣਾ ਲੈ, ਰੋਟੀ ਮੱਕੀ ਦੀ ਪਕਾ ਲੈ। ਹਾਂਜੀ। ਨਹੀਂ ਤਾਂ ਤੇਰਾ ਮੇਰਾ ਹੋਣਾ ਨਹੀਂ ਗੁਜ਼ਾਰਾ ਨੀ ਚੰਡੀਗੜ੍ਹ ਰਹਿਣ ਵਾਲੀ।
ਵਾਲੀ ਏ, ਹਾਂਜੀ। ਤੁਸੀਂ ਗਾਉਂਦੇ ਬੜਾ ਸੋਹਣਾ ਹੈ।
ਹਾਂਜੀ, ਚੱਲਦਾ ਰਹਿੰਦਾ ਜੀ, ਟਾਈਮ ਪਾਸ ਹੋਈ ਜਾਂਦਾ ਹੈ।
ਅੱਛਾ, ਇੱਥੇ ਤੁਸੀਂ ਕਿੰਨੇ ਕੁ ਵਜੇ ਸਵੇਰੇ ਸਟਾਰਟ ਕਰ ਦਿੰਦੇ ਆ?
7 ਕੁ ਵਜੇ।
7 ਕੁ ਵਜੇ।
ਹਾਂਜੀ।
ਤੇ 7 ਵਜੇ ਤੋਂ ਫਿਰ ਕਿੰਨੇ ਵਜੇ ਤੱਕ ਰਹਿੰਦੇ ਇੱਥੋਂ?
7 ਕੁ ਵਜੇ ਤੱਕ।
7 ਵਜੇ ਦੇ 12 ਘੰਟੇ ਪੂਰੇ ਤੁਸੀਂ?
12 ਘੰਟੇ ਜੀ, ਏਦਾਂ ਹੀ ਬੈਠੇ ਰਹਿੰਦੇ ਆ।
ਜਿਹੜੀ ਕਹਿੰਦੇ ਗੰਦਲ ਹੁੰਦੀ ਆ, ਆਹ ਹੁੰਦੀ ਆ ਜੀ?
ਹਾਂਜੀ।
ਆਹ ਦੇਖ ਲਓ, ਪੰਜਾਬੀ
ਜਲੰਧਰ ਸ਼ਹਿਰ ਦੀ ਸੇਵਾ ਕਰ ਰਹੇ ਆ। ਹਾਂਜੀ। ਛਿੱਲ ਕੇ, ਸਵਾਰ ਕੇ, ਕੱਟ ਕੇ, ਬਾਥੂ ਪਾਲਕ ਪਾ ਕੇ ਦੇ ਰਹੇ ਆ। ਹਾਂਜੀ। ਪੰਜ ਆਈਟਮਾਂ ਸਾਡੇ ਕੋਲ ਸਾਗ ਦੀਆਂ।
ਸਾਗ ਦੀਆਂ?
ਪੰਜ ਆਈਟਮਾਂ ਸਾਗ ਦੀਆਂ।
ਪੰਜ ਤਰ੍ਹਾਂ ਦਾ ਤੁਹਾਡੇ ਕੋਲ ਪਿਆ।
ਪੰਜ ਤਰ੍ਹਾਂ ਦਾ ਸਾਗ ਪਿਆ ਜੀ। ਬੜੀ ਬੜੀ ਦੂਰੋਂ ਦੁਨੀਆ ਆਉਂਦੀ ਲੈਣ ਵਾਸਤੇ।
ਤੇ ਕਿਹੜੀ ਕਿਹੜੀ ਕਿਸਮ ਆ ਇਹ?
ਆਹ ਦੇਖੋ ਜੀ, ਇਹ ਤੋਰੀਆ ਸਾਗ ਆ।
ਤੋਰੀਆ ਸਾਗ।
ਜਿਸ ਵੇਲੇ ਕਣਕਾਂ ਨੂੰ ਪਹਿਲਾਂ ਪਾਣੀ ਲਾਉਂਦੇ, ਜੱਟ ਤੋਰੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ। ਉਸ ਰੁੱਤੇ ਸੱਜਣ ਮਿਲਾਈ ਰੱਬਾ ਮੇਰਿਆ, ਸਾਰੀ ਉਮਰ ਤੇਰਾ ਤਾਰੀ ਜਾਊਂਗੀ ਮੁੱਲ ਵੇ, ਸਾਰੀ ਉਮਰ ਤੇਰਾ ਤਾਰੀ ਜਾਊਂਗੀ ਮੁੱਲ ਵੇ।
ਕਿਆ ਬਾਤ ਆ!
ਸਾਗ।
ਇਹ ਤੇ ਹੋਰ ਕਿਹੜਾ ਕਹਿੰਦੇ ਤੁਸੀਂ ਸਾਗ?
ਸਾਗ ਸਰੋਂ ਦਾ, ਗੋਭੀ ਸਰੋਂ ਦਾ।
ਉਹ ਗੋਭੀ ਸਰੋਂ।
ਹਾਂਜੀ, ਬਹੁਤ ਵਧੀਆ ਸਾਡੇ ਕੋਲ ਸਾਗ ਆ ਜੀ, ਸਾਰੀਆਂ ਕਿਸਮਾਂ ਸਾਗ ਦੀਆਂ।
ਤੇ ਆਹ ਤੁਹਾਡਾ ਸਾਰਾ ਹੀ ਸਾਗ ਹੀ ਸਾਗ। ਇਹ ਸਰ ਤੁਸੀਂ ਆਪਣਾ ਤੁੜਵਾ ਕੇ ਵੀ ਆਪ ਹੀ ਲਿਆਉਂਦੇ ਆ ਕਿ?
ਹਾਂਜੀ, ਇਹ ਲੇਬਰ ਤੋੜਦੀ ਹੈ ਜੀ।
ਲੇਬਰ ਤੋੜਦੀ ਆ?
ਹਾਂਜੀ, ਅਸੀਂ।
ਤੇ ਤੁਸੀਂ ਬੀਜਦੇ ਆਪ ਹੋ, ਹੈਂ?
ਨਹੀਂ ਨਹੀਂ, ਜੱਟ ਬੀਜਦੇ ਆ ਜੀ, ਮੇਰੇ ਜੱਟ ਭਰਾ ਬੀਜਦੇ ਆ।
ਇਹ ਜੱਟ ਭਰਾ, ਅੱਛਾ, ਅੱਛਾ।
ਵਸਦੇ ਰਹਿਣ ਮੇਰੇ ਜੱਟ ਭਰਾ।
ਹਾਂਜੀ।
ਸਭ ਤੋਂ ਪਹਿਲਾਂ ਪੰਜਾਬੀ ਆ ਗਏ ਓਏ।
ਪੰਜਾਬੀ ਆ ਗਏ ਓਏ।
ਪੰਜਾਬੀ, ਦਲਜੀਤ ਸਾਂਝ, ਹਾਂ। ਮੇਰਾ ਛੋਟਾ ਵੀਰ, ਹਾਂ। ਵਸਦਾ ਰਵੇ, ਰਸਦਾ ਰਵੇ, ਰੱਬ ਉਹਨੂੰ ਦੋਹਤੇ ਪੋਤੇ ਦਵੇ। ਮਨਕੀਰਤ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਨਾ ਦੁਨੀਆ ਦੀ, ਉਹਨਾਂ ਵਾਸਤੇ ਮੈਂ ਬਾਜੀਗਰ ਬਰਾਦਰੀ ਵੱਲੋਂ ਕਹਿ ਰਹੀ ਹਾਂ ਕਿ ਰੱਬ ਉਹਨਾਂ ਨੂੰ ਦੋਹਤੇ ਪੋਤੇ ਦਵੇ, ਚੜ੍ਹਦੀ ਕਲਾ ਕਰੇ ਮਾਲਕ, ਉਹਨਾਂ ਨੂੰ ਇੰਨਾ ਦਵੇ ਕੋਈ ਕਮੀ ਨਾ ਰਵੇ।
ਕਿਆ ਬਾਤ ਆ!
ਇਹ ਆਪ ਅਸਲੀ ਖਾਣਾ ਪੰਜਾਬੀਆਂ ਦਾ ਪਿਓਰ।
ਹਾਂਜੀ।
ਇਹ ਸਰਦੀਆਂ 'ਚ ਹੁੰਦਾ ਕਿ ਸੀਜ਼ਨ ਦੇ ਵਿੱਚ ਕਿ ਘਟ ਵੀ ਜਾਂਦਾ ਸਾਲ 'ਚ ਤੇ?
ਵਧੀਆ ਸਾਗ ਤੇ ਸਿਆਲਾਂ ਨੂੰ ਆਉਂਦਾ ਜੀ।
ਨਹੀਂ, 12 ਮਹੀਨੇ 30 ਦਿਨ ਤੁਹਾਡੇ ਚੱਲਦਾ ਰਹਿੰਦਾ ਕਿ?
ਨਹੀਂ ਜੀ ਨਹੀਂ, 12 ਮਹੀਨੇ 30 ਦਿਨ ਨਹੀਂ ਚੱਲਦਾ ਜੀ। ਉਹਦਾ ਦੂਜਾ ਸਾਗ ਆ ਜਾਂਦਾ ਨਕਲੀ। ਸਭ ਤੋਂ ਵਧੀਆ ਸਾਗ ਇਹ ਹੀ ਆ।
ਸਭ ਤੋਂ ਵਧੀਆ।
ਅਸਲੀ ਸਾਗ, ਹਾਂ।
ਓਕੇ।
ਪੰਜਾਬੀਆਂ ਦੀ ਸੌਗਾਤ, ਸਾਡੇ ਪੰਜਾਬ ਦੀ ਸੌਗਾਤ, ਸਰੋਂ ਦਾ ਸਾਗ ਤੇ ਮੱਕੀ ਦੀਆਂ ਰੋਟੀਆਂ ਨਾਲ।
ਨਾਲ। ਇਹ 2-3 ਮਹੀਨੇ ਤਾਂ ਲੋਹੜੀ ਤੇ ਸਪੈਸ਼ਲੀ ਸਾਗ ਬਣਦਾ ਨਾ?
ਹਾਂਜੀ, ਲੋਹੜੀ ਤੇ ਹਰ ਘਰ ਬਣਦਾ ਜੀ।
ਹਰ ਘਰ ਬਣਦਾ। ਤੇ ਇਹ ਫਿਰ ਜੋ ਬੜਾ ਘੋਟਦੇ ਆ, ਅੱਲਣ ਪਾਉਂਦੇ ਆ, ਸਾਰਾ ਕੁਝ, ਫੇਰ ਗੱਲ ਬਣਦੀ ਆ।
ਹਾਂਜੀ।
ਦੇਸੀ ਘੇ ਪਾ ਕੇ, ਮੱਖਣ ਪਾ ਕੇ।
ਬਸ।
ਤੁਹਾਡੇ ਬਾਰੇ ਭੋਲੀ ਜੀ ਪਤਾ ਲੱਗਾ ਤੁਸੀਂ ਗਾ ਵੀ ਬੜਾ ਸੋਹਣਾ ਲੈਂਦੇ ਹੋ।
ਆਹੋ, ਸੁਣਾ।
ਤੇ ਹੋਰ ਵੀ ਤੁਹਾਨੂੰ ਕੋਈ ਸੁਣਾਉਣਾ ਚਾਹੁੰਦੇ ਹੋ, ਦੱਸਣਾ ਤੁਹਾਨੂੰ।
ਬਸ ਜੀ, ਵਸਦੇ ਰਸਦੇ ਰਹਿਣ ਸਾਰੇ, ਅਸੀਂ ਕੌਣ ਸੁਣਾ, ਅਸੀਂ ਕਿਹੜਾ ਕਲਾਕਾਰ ਆ ਜੀ।
ਹਾਂਜੀ ਹਾਂਜੀ।
ਇਹ ਆ ਕਿ ਕਲਾਕਾਰਾਂ ਦੇ ਵਿੱਚ ਸਾਰੀ ਪਲੇ ਆ।
ਹਾਂਜੀ।
ਬਾਕੀ ਸਾਡੇ ਖੂਨ 'ਚ ਹੀ ਆ।
ਇਹ ਆਪਣਾ ਜਿਹੜਾ ਗੰਦਲਾਂ ਦਾ ਸਾਗ ਆ, ਇਹ ਅੱਜ ਦੀ ਰੇਟ ਕੀ ਰੇਟ ਚੱਲਦਾ ਪਿਆ ਇਹ?
ਇਹ ਬਸ 40-50।
40-50 ਰੁਪਏ ਕਿਲੋ ਦੇ ਹਿਸਾਬ ਨਾਲ।
40-50 ਦੇ ਹਿਸਾਬ ਨਾਲ ਚੱਲ ਰਹਾ।
ਅੱਛਾ।
ਆ ਛਿੱਲ ਕੇ ਗੰਦਲਾਂ ਦੇਖ ਲਓ ਇੱਧਰ, ਐਨ ਵਧੀਆ ਤਰੀਕੇ ਨਾਲ ਛਿੱਲ ਕੇ, ਕੱਟ ਕੇ, ਬਾਥੂ ਵਾਲਾ ਪਾ ਕੇ ਦੇ ਰਹੇ ਆ, ਬਹੁਤ ਵਧੀਆ ਬਣਾ ਕੇ ਦੇ ਰਹੇ ਸਾਗ।
ਓਕੇ।
ਐਨ ਘੁਲ ਜਾਂਦਾ ਵਧੀਆ, ਸਭ ਤੋਂ ਵਧੀਆ ਸਾਗ ਮੇਰਾ। ਆ 500 ਰੁਪਈਆ ਇਨਾਮ ਜੇ ਮੇਰਾ ਕਿਸੇ ਦਾ ਸਾਗ ਮਾੜਾ ਬਣੇ। ਬਹੁਤ ਵਧੀਆ ਸਾਗ ਸਰੋਂ ਦਾ।
ਜਸਵਿੰਦਰ ਭੋਲੀ ਕਹਿ ਰਹੇ ਜੇ ਸਾਗ ਮੇਰਾ ਮਾੜਾ ਬਣ ਜਾਵੇ ਤੇ 500 ਰੁਪਈਆ ਇਨਾਮ ਵੀ ਦਊਂਗੀ।